ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ? ਜੋ ਵੀ ਆਪਣੇ ਚੈਨਲ ਤੇ ਨਿਊ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਤੇ ਟਾਈਮ ਹੋ ਗਿਆ ਜੀ ਸਕੂਲ ਜਾਣ ਦਾ, ਵੈਨ ਆਉਣ ਵਾਲੀ ਆ ਤੇ ਚੱਲੇ। ਇੱਧਰ ਦੇਖੋ, ਹਾਏ ਮੈਂ ਹੁਣ ਧਿਆਨ ਮਾਰਿਆ, ਕਿੱਡੀ ਵੱਡੀ ਮਿਰਚ ਰੈੱਡ ਹੋਈ ਪਈ ਹੈ ਵਿਚਾਰੀ। ਮੈਂ ਨਾ ਭੱਜ ਭੱਜ ਕੇ ਤਿਆਰ ਹੋਈ ਆ ਗਈ। ਲਓ ਜੀ, ਅਸੀਂ ਸਕੂਲ ਤੋਂ ਆਏ ਹਾਂ ਹੁਣੀ, 1 ਮਿੰਟ ਲੈ ਕੇ ਹਜੇ ਪਰਸ ਰੱਖਿਆ ਤੇ ਨਵਰੀਤ ਕੌਰ ਦਾ ਜਿਹੜਾ ਪਾਰਾ ਹਾਈ ਹੋ ਚੁੱਕਿਆ ਹੈਗਾ। ਕੀ ਕੀ ਪ੍ਰੋਬਲਮ ਹੈ ਤੈਨੂੰ ਸਾਡੇ?
ਮਮਾ ਜੀ, ਦਾਦੀ ਹੋਰ ਨਾ ਪੱਖਾ ਵੀ ਨਹੀਂ ਛੱਡ ਕੇ ਰੱਖ ਸਕਦੇ। ਚਲ ਏਸੀ ਦਾ ਤਾਂ ਕੋਈ ਨਾ, ਪੱਖਾ ਵੀ ਨਹੀਂ ਛੱਡ ਕੇ ਰੱਖ ਸਕਦੇ। ਗਰਮੀ ਚ ਆਏ ਆ।
ਗਰਮੀ ਚੋਂ ਆਏ ਆ ਭਈ, ਆਉਂਦਿਆਂ ਨੂੰ ਨਾ ਇਹਨਾਂ ਨੂੰ ਐ ਹੁੰਦਾ ਵੀ ਪੱਖਾ ਚੱਲਦਾ ਹੋਵੇ, ਹਾਂ, ਕਮਰਾ ਠੰਡਾ ਹੋਵੇ।
ਏਸੀ ਵੀ ਚੱਲਦਾ।
ਲਓ ਜੀ, ਆਪਾਂ ਤਾਂ ਬਲੌਗ ਬਾਈ ਹੁਣ ਫੇਰ ਹੀ ਕੰਟੀਨਿਊ ਕਰਾਂਗੇ ਤੇ ਆਪਾਂ ਤਾਂ ਰੈਸਟ ਕਰਦੇ, ਬਾਹਲਾ ਤਪੀ ਜੇ ਜਾਂਦੀ ਸੀ। ਮੈਂ ਕਿਹਾ ਖੜ ਜਾ, ਤੇਰਾ ਬਲੌਗ ਬਣਾਉਣੀ ਆ ਮੈਂ। ਸਿੰਮੂ ਨੂੰ ਅੱਜ ਸ਼ੌਂਕ ਜਾਗਿਆ, ਸਾਫ ਸਫਾਈ ਕਰਨ ਲੱਗੀ ਹੋਈ ਹੈ, ਸਾਰਾ ਸਮਾਨ ਕੱਢ ਕੇ ਡਰੈਸਿੰਗ ਟੇਬਲ ਸਾਫ਼ ਕਰ ਰਹੀ ਹੈ, ਹਨਾ?
ਆ ਟੁੱਟ ਗਿਆ ਤੁਹਾਡਾ।
ਕਹਿੰਦੀ ਮੰਮਾ ਤੁਸੀਂ ਤਾਂ ਸਫਾਈ ਨਹੀਂ ਕੀਤੀ ਕਦੇ ਮੇਕਅਪ ਆਪਦੀ। ਮੇਕਅਪ ਨੂੰ ਕਿਹੜਾ ਇਹਦੇ ਚ ਹੈਗਾ, ਹੁਣ ਬਾਹਲਾ ਪਿਆ।
ਪਿਆਰ ਤਾਂ ਵਾਧੂ ਆ, ਪਰ ਮੇਕਅਪ ਸੰਭਾਲ ਨਹੀਂ ਰੱਖਦੇ।
ਸੰਭਾਲਦੀ ਨਹੀਂ। ਲਓ ਜੀ, ਆਪਾਂ ਪੀਨੇ ਆ ਚਾਹ, ਭੁੱਖ ਬਹੁਤ ਲੱਗੀ ਪਈ ਆ। ਮੈਂ ਕਿਹਾ ਚੱਲ ਗੁੱਡੀ ਕੰਮ ਕਰ ਰਹੀ ਆ, ਹਨਾ, ਲੜਦਿਆਂ ਦੇ ਵਲੌਗ ਬਣਾਉਣੇ ਆ ਜਾਂ ਫੋਨ ਦੇ ਦਾ, ਹਨਾ ਵੀ। ਲਓ ਜੀ, ਬਾਪੂ ਜੀ ਆਏ ਸੀਗੇ ਇੱਧਰ ਤੇ ਕਿਉਂਕਿ ਕੱਲ੍ਹ ਅੰਮ੍ਰਿਤਸਰ ਗਏ ਸੀਗੇ ਨਾ, ਤੇ ਉੱਥੋਂ ਜਿਵੇਂ ਛੋਟੇ ਬੱਚਿਆਂ ਦੇ ਲਈ ਕੈਂਡੀਆਂ, ਸਟਾਰ, ਗੋਲੇ ਜੇ ਕਿੰਨਾ ਕੁਛ ਬਣਿਆ ਜਾ ਹੁੰਦਾ ਹਨਾ ਬੱਚਿਆਂ ਦੇ ਖਾਣ ਵਾਲਾ, ਤੇ ਉਹ ਲੈ ਕੇ ਆਏ ਸੀਗੇ ਇੱਧਰ। ਤੇ ਫਿਰ ਉਹ ਬੈਠ ਗਏ ਉੱਥੇ, ਬੀਬੀ ਪਾਪਾ ਬੈਠੇ ਸੀਗੇ ਸਾਰੇ, ਉਹਨਾਂ ਨਾਲ ਗੱਲਾਂ ਬਾਤਾਂ ਕਰੀ ਜਾਂਦੇ ਸੀਗੇ, ਹਾਸੇ ਮਜ਼ਾਕ। ਬਾਪੂ ਦੀ ਆਦਤ ਆ, ਕੋਈ ਨਾ ਕੋਈ ਗੱਲ ਐਸੀ ਕਰਦੇ ਹਨਾ, ਫਿਰ ਸਾਰਿਆਂ ਨੂੰ ਹਸਾ ਦਿੰਦੇ ਆ। ਫਿਰ ਹੱਸਣ ਲੱਗ ਗਏ ਕਿ ਉੱਧਰ ਕਬੂਤਰ ਬੈਠਾ ਸੀਗਾ ਕਣਕ 'ਤੇ, ਕਹਿੰਦਾ ਤੁਹਾਡੀ ਤਾਂ ਕਣਕ ਜੂਠੀ ਕਰਤੀ, ਉੱਤੇ ਬੈਠਾ ਕਰੀ ਜਾਂਦਾ, ਤੇ ਇਹੋ ਜਿਹਾ ਤੁਸੀਂ ਆਟਾ ਖਾਓਗੇ ਵੀ। ਥੋੜ੍ਹੀ ਜਿਹੀ ਹੈ ਨਾ ਹਾਸੇ ਮਜ਼ਾਕ ਕਰਨ ਦੀ ਆਦਤ ਜੀ ਆ। ਤੇ ਉੱਦਾਂ ਉਹਦੇ ਵੱਲ ਦੇਖੀ ਜਾਂਦੇ ਸੀ, ਕਹਿੰਦੇ ਇਹ ਤਾਂ ਖਾਣੋਂ ਨਹੀਂ ਹਟਦਾ ਹੈਗਾ ਗਾ, ਤੇ ਇਹਦੀ ਜੂਠੀ ਕਣਕ ਹੈ ਜਿਹੜੀ ਤੁਸੀਂ ਖਾਓਗੇ। ਗੱਲਾਂ ਬਾਤਾਂ ਜਿਹੜੀਆਂ ਕਰੀ ਜਾਂਦੇ ਸੀਗੇ, ਹਾਸੇ ਮਜ਼ਾਕ ਚੱਲੀ ਜਾਂਦਾ ਸੀ। ਹਾਂਜੀ, ਟਾਈਮ ਹੋ ਗਿਆ 5:15 ਦਾ, ਸੌਰੀ 5:30 ਹੋ ਗਏ। ਤੇ ਮੈਂ ਆਖਿਆ ਨਾ ਕੱਪੜੇ ਮੈਂ ਮਸ਼ੀਨ 'ਚ ਰੱਖ ਕੇ ਫੇਰ ਪਾਤੇ। ਵੈਸੇ ਆਪਾਂ ਨੂੰ ਕੱਲ੍ਹ ਨੂੰ ਛੁੱਟੀ, ਆਪਾਂ ਘਰੇ ਆ। ਤੇ ਮੈਂ ਕਿਹਾ ਚੱਲ ਨਾ ਜਿਹੜੇ ਕੱਲ੍ਹ ਸ਼ਾਮ ਨੂੰ ਧੋਤੇ ਸੀਗੇ, ਫਿਰ ਉਹ ਅਗਲੇ ਦਿਨ ਤਾਂ ਹੁਣ ਪ੍ਰੈਸ ਕਰਨੇ ਹੁੰਦੇ, ਥਾਂ ਤਾਂ ਵਿਹਲਾ ਕਰਨਾ ਹੀ ਹੁੰਦਾ ਗਾ। ਮੈਂ ਅੰਦਰ ਹੀ ਟੰਗ ਦਿੰਦੀ ਹੁੰਦੀ ਹਾਂ, ਆਹ ਵਾਲੇ ਕਮਰੇ ਦੇ ਵਿੱਚ ਆਪਣੇ ਸਾਰੇ ਮੰਜੇ ਲੱਗੇ ਹੋਏ, ਇੱਥੇ ਟੰਗ ਦਿੰਦੀ ਹਾਂ ਧੋ ਧੋ ਕੇ। ਫਿਰ ਬਾਹਰ ਆਏਂ ਹੁੰਦਾ ਰਾਤ ਨੂੰ, ਹੁਣ ਤਾਂ ਐਂ ਨਹੀਂ ਪਤਾ ਲੱਗਦਾ ਕਿਹੜੇ ਵੇਲੇ ਹਨੇਰੀ ਵਗੈਰਾ ਆ ਜੇ ਹਨਾ, ਤੇ ਰਾਤ ਨੂੰ ਸੁੱਤੇ ਪਏ ਨੂੰ ਕਿਹੜਾ ਪਤਾ ਲੱਗਦਾ, ਉੱਡ ਉੱਡ ਕੋਠਿਆਂ 'ਤੇ ਚੜ੍ਹ ਜਾਣਗੇ। ਤੇ ਤਾਂ ਕਰਕੇ ਫਿਰ ਮੈਂ ਸੁਕਾ ਸੁਕਾ ਕੇ ਮਸ਼ੀਨ 'ਚ ਤੇ ਮੈਂ ਇੱਥੇ ਹੀ ਪਾ ਦਿੰਦੀ ਹਾਂ। ਹੁਣ ਮੈਂ ਕਿਹਾ ਚੱਲ ਨਾਲੇ ਤਾਂ ਮੈਂ ਇੱਥੋਂ ਥਾਂ ਵਿਹਲਾ ਕਰ ਲਾਂ, ਯਾਨੀ ਕਿ ਮੰਜੇ ਤੋਂ ਕੱਪੜੇ ਚੱਕਦਾ ਸਾਰੇ, ਸਾਰਿਆਂ ਦੇ ਬਸ ਮੈਂ ਪ੍ਰੈਸ ਕਰ ਕਰਕੇ, ਇਹ ਵੀ ਮੇਰੀ ਡਿਊਟੀ ਆ ਪੱਕੀ ਡੇਲੀ ਕੱਪੜੇ ਪ੍ਰੈਸ ਕਰਨ ਦੀ ਵੀ। ਕਈ ਭੈਣਾਂ ਨੂੰ ਐਵੇਂ ਹੋਊਗਾ ਨਾ ਵੀ ਤੁਸੀਂ ਘਰੇ ਪਾਉਣ ਵਾਲੇ ਵੀ ਪ੍ਰੈਸ ਕਰਦੇ ਹੋ, ਫਿਰ ਜਦੋਂ ਐਵੇਂ ਹੁੰਦਾ ਵੀ ਤਾਰ ਤੋਂ ਜਦੋਂ ਯਾਨੀ ਕਿ ਇੱਥੋਂ ਵੀ ਚੱਕਣੇ, ਤਾਰ ਤੋਂ ਵੀ ਚੱਕਣੇ, ਬਸ ਸਾਰਿਆਂ 'ਤੇ ਜਿਵੇਂ ਕਹਿੰਦੇ ਹੁੰਦੇ ਥੋੜ੍ਹੀ ਥੋੜ੍ਹੀ ਪ੍ਰੈਸ ਜਿਹੀ ਘਸਾ ਸਾਈਦੀ ਹੈ ਤੱਤੀ ਕਰਕੇ ਤੇ ਵਲ ਜੇ ਕੱਢ ਦਈਦੇ ਆ ਤੇ ਸਿੱਧੇ ਜਿਹੇ ਹੋ ਜਾਈਦੇ ਆ। ਜਦੋਂ ਮਸ਼ੀਨ 'ਚ ਆਪਾਂ ਸੁਕਾਉਣੇ ਆ ਨਾ ਤੇ ਫਿਰ ਉਹਨਾਂ ਦੇ ਵਿੱਚ ਥੋੜ੍ਹੇ ਜਿਹੇ ਵਲ ਪੈ ਜਾਂਦੇ ਹੈਗੇ, ਤੇ ਤਾਂ ਕਰਕੇ ਫਿਰ ਮੈਂ ਨਾ ਵੀ ਊਂ ਵੀ ਫਿਰ ਜਦੋਂ ਸਾਂਭਣੇ ਆ ਤੇ ਊਂ ਵੀ ਤਾਂ ਫਿਰ ਤੈਹਾਂ ਮਾਰ ਕੇ ਸਾਂਭਣੇ ਪੈਣਗੇ ਹਨਾ, ਤੇ ਤਾਂ ਕਰਕੇ ਫਿਰ ਮੈਂ ਉਹ ਕਰ ਦਿੰਦੀ ਹੁੰਦੀ ਆ, ਪ੍ਰੈਸ ਹੀ ਮਾਰ ਦਿੰਦੀ ਹੁੰਦੀ ਹੈਗੀ। ਤੇ ਨਾਲੇ ਸਾਂਭੇ ਜਾਂਦੇ ਆ, ਬਸ 10-15 ਮਿੰਟਾਂ ਦਾ ਕੰਮ ਹੁੰਦਾ, ਪਰ ਇੱਕ ਵਾਰੀ ਤਾਂ ਔਖਾ ਜਿਹਾ ਲੱਗਦਾ ਮਨ ਦੇ ਵਿੱਚ, ਐਵੇਂ ਜੇ ਹੁੰਦਾ ਵੀ ਹਾਏ ਪ੍ਰੈਸ ਕਰਨ ਵਾਲੇ ਪਏ ਆ, ਪ੍ਰੈਸ ਕਰਨ ਵਾਲੇ ਪਏ ਆ, ਹੁੰਦਾ ਹੀ ਆ ਕੋਈ ਵੀ ਕੰਮ ਕਰਨਾ ਹੋਵੇ ਕੇਰਾਂ ਆਪਣੇ ਮਨ ਦੇ ਵਿੱਚ। ਫਿਰ ਮੈਂ ਮਸ਼ੀਨ ਤਾਂ ਆਈ ਸੀਗੀ ਚਲਾ, ਫਿਰ ਉਹੀ ਗੱਲ ਵੀ ਜਦੋਂ ਐਂ ਜੇ ਹੁੰਦਾ ਵੀ ਕੱਲ੍ਹ ਨੂੰ ਥੋੜ੍ਹਾ ਜਿਹਾ ਆਪਾਂ ਰਿਲੈਕਸ ਹੈ ਤੇ ਫਿਰ ਕੰਮ ਹੈ ਆਰਾਮਦਾਰੀ ਦੇ ਨਾਲ ਕਰੀ ਜਾਂਦੇ ਨੇ। ਨਹੀਂ ਜਦੋਂ ਆਪਾਂ ਸਕੂਲ ਜਾਣਾ ਹੁੰਦਾ ਫਿਰ ਹੁੰਦਾ ਹੀ ਆ ਮਨ ਦੇ ਵਿੱਚ ਹਨਾ ਵੀ ਟਾਈਮ ਨਾਲ ਕੰਮ ਕਾਰ ਨਿਬੜਨ ਤੇ ਫੇਰ ਹੀ ਟਾਈਮ ਨਾਲ ਉੱਠਿਆ ਜਾਂਦਾ ਅਗਲੇ ਦਿਨ ਨੂੰ। ਤੇ ਹੁਣ ਆਏਂ ਆ ਵੀ ਚੱਲ ਕੁਛ ਨਹੀਂ ਹੁੰਦਾ। ਜਿਹੜੇ ਹੁਣ ਧੋਤੇ ਗਏ ਹੁਣ ਸਾਰਿਆਂ ਦੇ ਬੱਚਿਆਂ ਦੀ ਯੂਨੀਫਾਰਮ ਵਗੈਰਾ ਹੋ ਗਈ, ਆਪਦੇ ਸੂਟ ਤੇ ਹੋ ਹੀ ਜਾਂਦੇ ਆ 7-8 ਸੂਟ ਡੇਲੀ ਦੇ ਸਾਰਿਆਂ ਦੇ। ਕੱਲ੍ਹ ਦੇ ਕੱਲ੍ਹ ਦਾ ਰਹਿ ਗਈ। ਮੈਂ ਕਿਹਾ ਹੁਣ ਨਾ ਪਤਾ ਨਹੀਂ ਕਿਉਂ ਆਦਤ ਹੀ ਪੈ ਗਈ, ਮੈਂ ਪਹਿਲਾਂ ਵੀ ਦੱਸਿਆ ਸੀ ਮੈਨੂੰ ਐਂ ਹੁੰਦਾ ਵੀ ਸ਼ਾਮ ਨੂੰ ਕੰਮ ਨਿਬੇੜਦਾ, ਸੁਬਾਹ ਤਾਂ ਪੋਚਿਆਂ ਵਗੈਰਾ ਦਾ ਤੇ ਸਾਫ਼ ਸਫਾਈ ਦਾ ਨਾ ਫਿਰ ਜ਼ਿਆਦਾ ਹੋ ਜਾਂਦਾ। ਜਿਸ ਦਿਨ ਘਰੇ ਹੁੰਦੇ ਆ ਉਸ ਦਿਨ ਕੁਛ ਤਾਂ ਥੋੜ੍ਹਾ ਸਲੋ ਚੱਲਦੇ, ਕੁਛ ਐਂ ਹੁੰਦਾ ਵੀ ਚੱਲ ਸਾਫ਼ ਸਫਾਈ ਕਰਦੇ। ਵੈਸੇ ਸਾਫ਼ ਸਫਾਈ ਦਾ ਮੇਰਾ ਕੰਮ ਨਿਬੜਿਆ ਹੋਇਆ ਹੈਗਾ, ਸ਼ੀਸ਼ੇ ਵਗੈਰਾ ਤਾਂ ਕਰਤੇ ਸੀ ਤੇ ਕੱਲ੍ਹ ਨੂੰ ਲਾਉਂਗੀ ਮੱਥਾ ਮੈਂ ਚੂੜੀਆਂ ਨਾਲ ਸਾਰੀਆਂ ਕੱਪੜਾ ਵਗੈਰਾ ਹਨਾ, ਇਹਨਾਂ ਤੇ ਵੀ ਫੇਰਨ ਵਾਲਾ ਹੋਇਆ ਪਿਆ ਗਾ, ਇਹਨਾਂ ਦੀ ਸਾਫ਼ ਸਫਾਈ ਕਰ ਦੂੰਗੀ। ਤਾਂ ਕਰਕੇ ਆਂਦਾ ਵੀ ਜਿਹੜਾ ਕੰਮ ਨਿਬੜ ਜੇ ਵਧੀਆ ਹੀ ਆ, ਉਹਦੀ ਰੀਸ ਨਹੀਂ ਹੈਗੀ ਗੀ। ਲਓ ਜੀ, ਹੁਣ ਸਾਰੇ ਕੱਪੜੇ ਪ੍ਰੈਸ ਹੋ ਗਏ ਤੇ ਮੈਂ ਇੱਥੇ ਟੇਬਲ ਤੇ ਹੀ ਰੱਖ ਦਿੰਦੀ ਹੁੰਦੀ ਆ ਤੇ ਸਾਰੇ ਬਸ ਜਿਹਨੇ ਪਾਉਣੇ ਆ ਆਪਦਾ ਇੱਥੋਂ ਚੱਕ ਕੇ ਪਾਈ ਜਾਂਦੇ ਆ। ਬਸ ਹੁਣ ਮੇਰੇ ਜਾਂਦੀ ਨੂੰ ਹੋ ਜਾਊਗਾ ਧਾਰਾਂ ਦਾ ਟਾਈਮ ਤੇ ਕੱਪੜੇ ਆਪਾਂ ਧੋਵਾਂਗੇ ਬਾਅਦ ਚ। ਅੱਜ ਕੋਈ ਪੋਚੇ ਵਗੈਰਾ ਦਾ ਕੰਮ ਹੈ ਨਹੀਂ, ਵੈਸੇ ਤਾਂ ਮੈਂ ਪੋਚੇ ਹੁਣ ਮੈਂ ਸਦੇਹਾਂ ਲਾਉਣ ਲੱਗੀ, ਰਾਤ ਨੂੰ ਨਹੀਂ ਲਾਉਂਦੀ ਹੈਗੀ, ਕਿਉਂਕਿ ਮੈਨੂੰ ਪਹਿਲਾਂ ਦੱਸਿਆ ਬਹੁਤ ਸਾਰੇ ਕਮੈਂਟ ਆਏ ਸੀ ਕਿ ਵੀ ਰਾਤ ਨੂੰ ਨਾ ਪੋਚੇ ਲਾਇਆ ਕਰੋ, ਫਿਰ ਮੈਂ ਛੱਡਤਾ ਖਹਿੜਾ। ਹੁਣ ਤੁਸੀਂ ਮੈਨੂੰ ਆਖੋਗੇ, ਹੁਣ ਫਿਰ ਮੈਂ ਕੱਪੜੇ ਵਗੈਰਾ ਲੇਟ ਧੋਣ ਲੱਗ ਗਈ। ਕੱਪੜੇ ਪਾ ਤਾਂ ਦਿੰਦੀ ਹਾਂ ਜਲਦੀ, ਫਿਰ ਪਹਿਲਾਂ ਪੋਚੇ ਪੂਚਿਆਂ ਦਾ ਕੰਮ ਨਿਬੇੜ ਲੈਂਦੀ ਹਾਂ ਮੈਂ। ਕੱਪੜੇ ਦਾ ਤਾਂ ਐਂ ਹੁੰਦਾ ਧੋਤੇ ਜਾਣ, ਮੁੜ ਕੇ ਤਾਂ 10 ਮਿੰਟਾਂ ਦੀ ਖੇਡ ਹੁੰਦੀ ਹੈ ਕਿ ਝੱਲੇ ਜਾਂਦੇ ਆ। ਤੇ ਬਾਕੀ ਭੈਣਾਂ ਦੀ ਬਹੁਤ ਜ਼ਿਆਦਾ ਡਿਮਾਂਡ ਸੀਗੀ ਹਨਾ, ਅੰਬੀਆਂ ਵਾਲੇ ਸੂਟ ਬਾਹਲੇ ਜ਼ਿਆਦਾ ਚੱਲੇ ਆ ਨਾ, ਤੇ ਉਹ ਤਿੰਨ ਚਾਰ ਵਾਰੀ ਆਪਾਂ ਲਿਆ ਕੇ ਉਹ ਸੂਟ ਸੇਲ ਕਰਤੇ ਤੇ ਹੁਣ ਫੇਰ ਭੈਣ ਦੀ ਡਿਮਾਂਡ ਸੀ ਗੱਲ ਕਰ, ਹੁਣ ਫੇਰ ਹੈ ਜਿਹੜੇ ਬਈ ਦੋ ਸੂਟ ਹੀ ਮਿਲੇ ਆ, ਉਹ ਮੈਂ ਤੁਹਾਨੂੰ ਦਿਖਾਉਣੀ ਆ। ਤੇ ਦੋਵਾਂ ਦੇ ਵਿੱਚੋਂ ਇੱਕ ਸੂਟ ਸੇਲ ਹੋ ਗਿਆ, ਇੱਕ ਰਹਿ ਗਿਆ। ਜੇਕਰ ਕਿਸੇ ਭੈਣ ਨੂੰ ਪਸੰਦ ਆ ਤਾਂ ਤੁਸੀਂ ਮੰਗਵਾ ਸਕਦੇ ਹੋਗੇ। ਤੇ ਇੱਕ ਆਪਾਂ ਨੂੰ ਕੱਲ੍ਹ ਨੂੰ ਮੰਗਲਵਾਰ, ਕੱਲ੍ਹ ਨੂੰ ਬਹੁਤ ਜ਼ਿਆਦਾ ਸੋਹਣਾ ਸੂਟ ਹੈ ਜਿਹੜਾ ਆਪਣਾ ਤਿਆਰ ਹੋ ਕੇ ਆਊਗਾ। ਸੰਗਰੂਰ ਤੋਂ ਭੈਣ ਨੇ ਆਰਡਰ ਕੀਤਾ। ਬਹੁਤ ਸਾਰੇ ਸੂਟ ਹੈ ਭੈਣ ਨੇ ਜਿਹੜੇ ਆਪਾਂ ਨੂੰ ਆਪਣੇ ਤੋਂ ਲਏ ਨੇ, ਹਨਾ। ਜਦੋਂ ਵੀ ਆਪਾਂ ਲੈ ਕੇ ਆਉਂਦੇ, ਭੈਣ ਨੇ ਹਮੇਸ਼ਾ ਦੋ ਤਿੰਨ ਸੂਟ ਉਹਨਾਂ ਦੇ ਆਰਡਰ ਹੁੰਦੇ ਆ। ਤੇ ਹੁਣ ਉਹਨਾਂ ਦਾ ਭੈਣ ਨੇ ਸੂਟ ਜਿਹੜਾ ਆਪਣਾ ਹੀ ਸਟੱਫ ਸੀਗਾ ਤੇ ਆਪਾਂ ਪਸੰਦ ਉਹਨਾਂ ਦੀ ਸੀ ਕਿੱਦਾਂ ਦਾ ਨੀਡਲ ਵਰਕ ਕਰਵਾਇਆ, ਜੋ ਹੁਣ ਬਹੁਤ ਜ਼ਿਆਦਾ ਹੈ ਨਾ ਨੀਡਲ ਵਰਕ ਕਰਵਾਉਂਦੇ ਆ, ਜਾਣੀ ਕਿ ਆਪਾਂ ਕਹਿ ਸਕਦੇ ਹਾਂ ਟਰੈਂਡ ਦੇ ਵਿੱਚ ਜਿਹੜਾ ਇਹ ਵਰਕ ਹੈ ਚੱਲ ਰਿਹਾ ਹੈਗਾ। ਜੇਕਰ ਕੱਲ੍ਹ ਨੂੰ ਵੈਸੇ ਪਹੁੰਚਣਾ ਹੀ ਆ ਵੀ ਕੱਲ੍ਹ ਨੂੰ ਮੰਗਲਵਾਰ ਨੂੰ ਆਪਣੇ ਕੋਲੇ ਉਹ ਸੂਟ ਆ ਜਾਣਾ, ਬੁੱਧਵਾਰ ਨੂੰ ਆਪਾਂ ਭੈਣ ਨੂੰ ਕੋਰੀਅਰ ਕਰਨਾ ਹੈਗਾ। ਤੇ ਮੈਂ ਤੁਹਾਨੂੰ ਕੱਲ੍ਹ ਨੂੰ ਫਿਰ ਉਹਦੀ ਅਲੱਗ ਆਪਾਂ ਵੀਡੀਓ ਬਣਾ ਕੇ ਜਾਂ ਸੂਟ ਦੇ ਬਲੌਗ ਦੇ ਵਿੱਚ ਹੀ ਆਪਾਂ ਤੁਹਾਨੂੰ ਵੀਡੀਓ ਬਣਾ ਕੇ ਜਿਹੜੀ ਦਿਖਾਵਾਂਗੇ। ਲਓ ਜੀ, ਇੱਕ ਦੁਪੱਟਾ ਰਹਿ ਗਿਆ, ਇਹਨੂੰ ਕਰਾਂ ਪ੍ਰੈਸ, ਫਿਰ ਧਾਰਾਂ ਵੱਲ ਚੱਲਦੇ ਹਾਂ, ਫਿਰ ਕਰਦੇ ਹਾਂ ਬਲੌਗ ਨੂੰ ਕੰਟੀਨਿਊ। ਲਓ ਜੀ, ਟਾਈਮ ਹੋ ਗਿਆ 6:30 ਦਾ ਤੇ ਆਪਾਂ ਧਾਰਾਂ ਵਗੈਰਾ ਦਾ ਉੱਧਰੋਂ ਬੱਚੀ ਨੂੰ ਵੀ ਦੁੱਧ ਵਗੈਰਾ ਪਿਆ ਜਾਂਦਾ। ਅੱਜ ਅਸੀਂ ਪਤਾ ਕੀ ਕੀਤਾ ਸੀਗਾ ਵੀ ਹੁਣ ਐਡੀ ਵੱਡੀ ਤਾਂ ਹੋਈ ਪਈ ਹੈ ਨਾ, 3 ਮਹੀਨਿਆਂ ਦੀ ਹੋਣ ਵਾਲੀ ਹੋਊਗੀ। ਕੁਛ ਨਾ ਇਹਦੇ ਸਿੰਗ ਦਗਾਉਣ ਵਾਲੇ ਸੀ ਵੀ ਸਾਨੂੰ ਐ ਸੀ ਚਲੋ ਓਨਾ ਚਿਰ ਇਹਨੂੰ ਦੁੱਧ ਆ ਜਿਹੜਾ ਇਹ ਪੀ ਜਾਊਗੀ। ਤੇ ਅਸੀਂ ਕਿਹਾ ਚੱਲ ਅੱਜ ਬੱਠਲ 'ਚ ਪਾਉਣੇ ਆ, ਤੇ ਬੱਠਲ 'ਚ ਪਾਤਾ। ਇੰਨੀ ਨਖਰੇ ਖੋਰ ਆ, ਬੱਠਲ 'ਚ ਪੀਤਾ ਨਹੀਂ, ਸਾਰਾ ਦਿਨ ਇਹਦੇ ਸਿਰਹਾਣੇ ਪਿਆ ਰਿਹਾ, ਜਮਾਂ ਵੀ ਨਹੀਂ ਪੀਤਾ ਦੁੱਧ। ਤੇ ਹੁਣ ਨਿੱਪਲ ਨੂੰ ਦੇਖ ਕੇ ਮਾਰਨ ਲੱਗ ਗਈ ਸੈਰ ਵੀ ਛੇਤੀ ਲੈ ਕੇ ਆਓ, ਨਿੱਪਲ 'ਚ ਭੱਜ ਕੇ ਪੀ ਗਈ। ਤੇ ਸਾਨੂੰ ਐਂ ਚੱਲ ਜਿੰਨੇ ਕੁ ਦਿਨ ਸਿੰਗ ਨਹੀਂ ਵੀ ਸਿੰਗ ਦਗਾ ਦਈਏ ਵੀ ਵਿਚਾਰੀ ਉਹ ਕਮਜ਼ੋਰ ਜਿਹੀ ਨਾ ਹੋਊਗੀ ਹਨਾ, ਦੁੱਧ ਵਗੈਰਾ ਪੀ ਜਾਊਗੀ। ਪਰ ਇਹ ਵੀ ਢੀਠ ਹੈ, ਵੀ ਨਿੱਪਲ ਹੀ ਭਾਲਦੀ ਹੈ, ਸੌਖੇ ਪੀ ਲੈਂਦੀ ਆ। ਪਾਣੀ ਬੱਠਲ 'ਚ ਵਧੀਆ ਪੀਂਦੀ ਆ ਤੇ ਦੁੱਧ ਨਹੀਂ ਪੀਤਾ। ਲਓ ਜੀ, ਧਾਰਾਂ ਵਗੈਰਾ ਦੇ ਕੰਮ ਤੋਂ ਬਾਅਦ ਮੈਂ ਹੁਣ ਲੱਗੀ ਸੀ ਦੁੱਧ ਬਾਅਦ ਕੱਢਣ। ਤੇ ਕਬੂਤਰ ਦੇਖੋ, ਅੱਜ ਮੰਮੀ ਕਹਿੰਦੀ ਸਾਰੇ ਦਿਨ ਦਾ ਇੱਥੇ ਹੀ ਹੈਗਾ, ਦਾਣੇ ਖਾਈ ਜਾਂਦਾ। ਅੱਗੇ ਬਾਪੂ ਹੱਸਣ ਲੱਗੇ, ਕਹਿੰਦਾ ਇਹ ਰੱਜਦੇ ਨਹੀਂ, ਮੈਂ ਕਦੋਂ ਦਾ ਦੇਖੀ ਜਾਂਦਾ, ਨਾ ਹੀ ਭੱਜਦਾ ਭੁੱਜਦਾ ਜਿਹਾ, ਹੁਣ ਤਾਂ ਵਾਹਵਾ ਪਾਸੇ ਹੋ ਗਿਆ ਪਹਿਲਾਂ। ਮੰਮੀ ਕਹਿੰਦੀ ਸਾਰੇ ਦਿਨ ਦਾ ਇੱਥੇ ਹੀ ਬੈਠਾ ਦਾਣੇ ਛਕਣ ਤੇ ਆ। ਹਾਂਜੀ, ਅੱਗੇ ਮੰਮੀ ਕਹਿੰਦੀ ਜੇ ਇਹਨੂੰ ਬਿੱਲੀ ਲੈ ਗਈ ਰਾਤ ਨੂੰ, ਪਤਾ ਨਹੀਂ ਤਾਂ ਜਾਂ ਤਾਂ ਇਹਦੇ ਕੁਛ ਹੋਇਆ ਜਿਹੜਾ ਤੋਂ ਭੱਜਿਆ ਨਹੀਂ ਜਾਂਦਾ ਹੈਗਾ। ਇੱਕ ਲੱਤ ਜਿਹੀ 'ਚ ਪਤਾ ਨਹੀਂ ਕੀ ਪਾਇਆ ਇਹਦੇ ਪੈਰ 'ਚ। ਖਾ ਲਾ, ਖਾ ਲਾ, ਖਾ ਲਾ, ਮੈਂ ਕੀ ਕਹਿਣਾ ਤੈਨੂੰ। ਵਾਹ, ਉੱਡ ਗਿਆ। ਲੈ, ਮੰਮੀ ਤਾਂ ਟੈਨਸ਼ਨ ਲੈਂਦੀ ਸੀ, ਮੰਮੀ ਗਿਆ ਕਬੂਤਰ। ਮੰਮੀ ਕਹਿੰਦੀ ਇਹ ਤਾਂ ਉੱਡਦਾ ਨਹੀਂ, ਇਹਨੂੰ ਕੋਈ। ਲਓ ਜੀ, ਕਬੂਤਰ ਗਿਆ ਉੱਡ ਗਿਆ। ਮੰਮੀ ਕੀ ਕਹਿੰਦੀ ਸੀ, ਕਹਿੰਦੀ ਇਹਨੂੰ ਬਿੱਲੀ ਲੈ ਜਾਊ, ਉਹਨੇ ਆਪਦਾ ਰਾਸ਼ਨ ਪਾਣੀ ਪੂਰਾ ਇਕੱਠਾ ਕਰ ਲਿਆ ਤੇ ਤੇਜ਼ਾਬ ਨਾ ਬਣੂਗਾ। ਕਿਹੜੇ ਵੇਲਿਆਂ ਦੇ ਅਸੀਂ ਆਏ ਆ, ਉਦੋਂ ਦਾ ਇਹਨੇ ਸਿਰ ਨਹੀਂ ਚੱਕਿਆ ਤਾਂ ਹਾਂ, ਤੇ ਖਾਈ ਤੁਰਿਆ ਜਾਂਦਾ, ਖਾਈ ਤੁਰਿਆ ਜਾਂਦਾ ਗਾ। ਤੇ ਅੱਗੇ ਬਾਪੂ ਹੱਸਣ ਲੱਗ ਗਿਆ, ਕਹਿੰਦਾ ਇਹ ਤਾਂ ਜਮੀ ਨਹੀਂ ਹਟਦਾ ਹੁਟਦਾ ਹੈਗਾ, ਖਾਈ ਜਾਂਦਾ।
ਚਲੋ, ਆਪਦਾ ਜਿੰਨਾ ਉਹਦਾ ਦਾਣਾ ਪਾਣੀ ਰਲਿਆ ਸੀਗਾ, ਖਾ ਕੇ ਸ਼ੂ ਮੰਤਰ ਹੋ ਗਿਆ, ਗਿਆ ਆਲ੍ਹਣਿਆਂ ਨੂੰ। ਲਓ ਜੀ, ਆਪਾਂ ਕਰੀਏ ਆਪਦਾ ਕੰਮ ਕਾਰ, ਫਿਰ ਕਰਦੇ ਹਾਂ ਬਲੌਗ ਨੂੰ ਕੰਟੀਨਿਊ।
ਮੁੜ ਕੇ ਤੁਸੀਂ ਆਹ
ਹੁਣ ਮੈਨੂੰ ਦੋਵੇਂ ਦੱਸ ਦੇ ਵੀ ਕੱਦੂ 'ਚ ਚੂਰੀ ਕੁੱਟਣੀ ਹੈ ਕਿ ਰੋਟੀ ਖਾਓਗੇ ਨਾਲ?
ਮੈਂ ਤਾਂ ਰੋਟੀ ਖਾਊਂ।
ਲਓ ਜੀ, ਅੱਜ ਬਣਿਆ ਘਰ ਦਾ ਕੱਦੂ, ਬਹੁਤ ਟੇਸਟੀ ਲੱਗਦਾ। ਰੋਟੀ ਖਾਏਂਗੀ?
ਆਹ ਇਹ ਤਾਂ ਤੁਹਾਡੇ ਨਾਲ ਰੋਟੀ ਖਾ ਲਓ।
ਚਲ ਠੀਕ ਆ। ਲਓ ਜੀ, ਇਹਨੂੰ ਖੰਘ ਜ਼ੁਕਾਮ ਹੋਣ ਕਰਕੇ ਨਾ ਸਮਰੀਤ ਨੂੰ ਤੇ ਅਸੀਂ ਜਦੋਂ ਦਹੀਂ ਖਾਈਦੇ ਆ ਨਾ, ਫਿਰ ਇਹਨੂੰ ਐਂ ਲੱਗਦਾ ਵੀ ਮੈਂ ਦਹੀਂ ਖਾਵਾਂ। ਕੁਛ ਕੱਦੂ ਨੂੰ ਹੁਣੀ ਨੱਕ ਜਿਹਾ ਮਾਰ ਕੇ ਖਾਂਦੇ ਆ ਜਵਾਕ, ਤੇ ਹਜੇ ਤਾਂ ਸਾਰੀ ਗਰਮੀ ਕੱਦੂ ਚੱਲਣਾ। ਵੈਸੇ ਬਹੁਤ ਟੇਸਟੀ ਬਣਦਾ ਘਰ ਦਾ ਕੱਦੂ, ਦੁੱਧ ਪਾ ਕੇ ਬਹੁਤ ਵਧੀਆ ਲੱਗਦਾ। ਕਈ ਭੈਣਾਂ ਜਿਵੇਂ ਬਲੌਗ ਬਣਾਉਂਦੇ ਹੁੰਦੇ, ਉਹ ਦੁੱਧ ਨਹੀਂ ਪਾਉਂਦੇ ਹੈਗੇ, ਬਟ ਦੁੱਧ ਵਾਲੀ ਜਿਹੜੀ ਸਬਜ਼ੀ ਬਹੁਤ ਟੇਸਟੀ ਲੱਗਦੀ ਹੈ। ਤੇ ਸਮਰੀਤ ਕੌਰ ਨੂੰ ਚੂਰੀ ਕੁੱਟ ਦਈਏ ਸਬਜ਼ੀ 'ਚ।
ਹਾਂਜੀ।
ਲੱਸੀ ਪੀਓਗੇ?
ਲੱਸੀ ਜ਼ਰੂਰ ਪੀਵਾਂਗੇ, ਲੱਸੀ ਬਿਨਾਂ ਤਾਂ ਗੱਲ ਹੀ ਨਹੀਂ ਬਣਦੀ।
ਮੈਂ ਇੱਕ ਗੱਲ ਦੱਸਾਂ?
ਘਿਓ ਬਣਾਵੇ ਤੋਰੀਆਂ ਤੇ ਵੱਡੀ ਬਹੂ ਦਾ ਨਾਂ।
ਨਹੀਂ ਜੀ, ਕੱਦੂ ਆ। ਕੱਦੂ ਦੇ ਵਿਚਾਰੀ ਦੀ ਕਿਸੇ ਨਾਲ ਉਹ ਕੀਤਾ ਹੀ ਨਹੀਂ ਹੈ ਨਾ। ਕੱਦੂ ਕਿਹੜਾ ਆਪੇ ਬਣ ਜਾਂਦਾ, ਇਹ ਵੀ ਤਾਂ ਕੁਛ ਪਾ ਕੇ ਬਣਦਾ।
ਇਹ ਵੀ ਦੁੱਧ ਪਾ ਪੈਂਦਾ।
ਅੱਜ ਨਾ ਮੇਰੇ ਤੋਂ ਬਹੁਤ ਵੱਡੀ ਗਲਤੀ ਹੋਈ।
ਕਿਵੇਂ ਹੋਈ?
ਪਰ ਹੁਣ ਤੁਸੀਂ ਮੈਨੂੰ ਲੜੇ ਹੋਣਾ ਤੇ ਮੈਂ ਵੈਸੇ ਤਾਂ ਮੈਂ ਦੱਸਣਾ ਨਹੀਂ ਸੀਗਾ, ਮੈਂ ਕਿਹਾ ਆਪੇ ਵਲੌਗ 'ਚ ਹੀ ਦੇਖ ਲੈਣਗੇ।
ਕੀ ਕਰਤਾ ਇਹੋ ਜਿਹਾ?
ਪਤਾ ਕੀ ਹੋਇਆ, ਜਦੋਂ ਮੈਂ ਸਾਰੇ ਕੱਪੜੇ ਇਕੱਠੇ ਕਰੀ ਜਾਂਦੀ ਸੀਗੀ ਨਾ, ਤੇ ਮੇਰਾ ਰਸਟ ਕਲਰ ਦਾ ਦੁਪੱਟਾ ਸੀਗਾ ਕਿਤੇ, ਉਹ ਵਿੱਚ ਹੀ ਵਗ ਗਿਆ ਤੇ ਉਹ ਮਸ਼ੀਨ 'ਚ ਪੈ ਗਿਆ।
ਅੱਛਾ।
ਤੇ ਵਿੱਚ ਜਿਹੜੀ ਵਾਈਟ ਸ਼ਰਟ ਸੀ ਤੇ ਜੀਨ ਸੀ ਤੇ ਜਿਹੜੇ ਹੋਰ ਵਾਈਟ ਕੱਪੜੇ, ਸਾਰਿਆਂ ਨੂੰ ਰੰਗ ਚੜ ਗਿਆ।
ਫੇਰ ਹੁਣ ਉਹ ਤਾਂ ਕੱਲ ਨੂੰ ਧੁੱਪੇ ਪਾ ਦੇ, ਜਦੋਂ ਰੇਤਾ ਰੁੱਤਾ ਪੈ ਗਿਆ ਉਹਨਾਂ ਦੇ ਪੈਰਾਂ ਤੇ ਪੂਰਾ ਬਾਹਰ, ਦੁਬਾਰੇ ਫਿਰ ਧੋ ਦੀਂ, ਫੇਰ ਰੰਗ ਲਊਗਾ। ਮੈਂ ਨਹੀਂ ਉਵੇਂ ਪਾਉਂਦਾ।
ਨੀਲ ਨਾਲ ਡੱਟ ਤੇ ਮੈਂ ਜਮਾ।
ਹੁਣ ਯਾਰ ਭੈੜੇ ਲੱਗਦਾ ਨੀਲ ਨਾਲ ਡੱਟੇ।
ਫਿਰ ਅੱਜ ਪਹਿਲੀ ਵਾਰ ਗਲਤੀ ਹੋਈ ਮੈਂ ਤਾਂ, ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ।
ਮੈਂ ਚੱਲ ਗਲਤੀ, ਮੈਂ ਤੈਨੂੰ ਐ ਨਹੀਂ ਕੁਛ ਕਹਿੰਦਾ ਵੀ ਚੱਲ ਕੋਈ ਗੱਲ ਨਹੀਂ, ਜਾਂ ਗਲਤੀਆਂ ਹੁੰਦੀਆਂ ਹੁੰਦੀਆਂ, ਪਰ ਮੈਂ ਤੈਨੂੰ ਐ ਨਾ, ਪਰ ਮੈਂ ਉਹ ਪਾਉਣੇ ਨਹੀਂ ਹੁਣ।
ਮੇਰੀ ਗੱਲ ਸੁਣੋ, ਮੇਰੇ ਕੋਲ ਨਾ ਇੱਕ ਸਕਰੀਨਸ਼ਾਟ ਰਹਿਤਾ ਪਿਆ, ਇੱਕ ਪਾਊਡਰ ਜਿਹਾ ਹੁੰਦਾ, ਉਹਦੇ ਨਾਲ ਵਾਈਟ ਨਿਕਲੇ ਆਉਂਦੇ ਆ ਦੁਪੱਟੇ, ਆਹ ਸੌਰੀ, ਕੱਪੜੇ।
ਕੱਪੜੇ। ਚੱਲ ਦੇਖਦੇ ਆਂ ਫਿਰ ਕੀ ਚੀਜ਼ ਆ।
ਮੈਂ ਕਿਹਾ ਕਰੋ, ਮੰਮੀ ਨੂੰ ਹੋਏ ਪਤਾ ਨਾ।
ਇਹ ਚ ਨਮਕ ਪਾ ਲਾ ਵਾ ਲੱਸੀ ਚ।
ਬਥੇਰਾ ਵਾਲਾ ਬਸ ਇੰਨੀ ਕੁ ਮੇਰੀ ਬਾਤ।
ਹਾਂ ਓਏ ਟਿੱਡਿਆ, ਪੰਗੇ ਲੈਣੋਂ ਹਟਦਾ ਨਹੀਂ ਤੂੰ, ਹੱਥ ਮਚਾਉਣੇ ਆ। ਹੂੰ ਜਦੋਂ ਰੋਟੀਆਂ ਪਕਾਉਣ ਵਾਲੀਆਂ ਹੋ ਗਈਆਂ, ਉਦੋਂ ਪਕਾਇਆ ਵੀ ਨਹੀਂ ਕਰਨੀਆਂ।
ਰੋਟੀ ਖਾ ਲਾ ਪੁੱਤ, ਰੋਟੀ।
ਚਲੋ ਫਿਰ ਦਾਦੀ ਨੂੰ ਸੁੱਖ ਦਿਆ ਕਰੂਗੀ ਫਿਰ।
ਹੈਂ ਓਏ,
ਮੈਂ ਜਮ ਲਾਉਂਗੀ।
ਕੀ ਲਾਉਣੀ ਆ?
ਘਿਓ ਲਾਉਂਦੀ ਐ।
ਮੈਨੂੰ ਐ ਲੱਗਿਆ ਜਿਵੇਂ ਇਹਦੀ ਮੈਂ ਜੰਮ ਲਾਉਣੀ ਆ।
ਹੈਂ?
ਮੈਨੂੰ ਐ ਲੱਗਿਆ ਲਾ ਕਹਿੰਦੀ ਤਾਂ ਐ ਸੀ ਮੈਂ ਘਿਓ ਲਾਉਣੀ ਆ, ਮੈਂ ਕਿਹਾ ਮੈਨੂੰ ਐ ਲੱਗਿਆ।
ਮੈਂ ਦਾਦੀ ਨਾਲ ਖਾਊਂਗੀ ਰੋਟੀ ਹੈ।
ਦਾਦੀ ਨਾ ਖਾਏਗਾ? ਆ ਜਾ ਪੁੱਤ, ਖਾ ਲਾ ਹੁਣ ਨਾਲ ਹੀ।
ਰੋਟੀ ਖਾ ਲਾ ਪੁੱਤ, ਮੈਂ ਰੋਟੀ ਲੈਣੀ ਆ ਪੱਕ ਪਈਆਂ।
ਹੂੰ ਆ ਜਾ, ਆ ਜਾ ਮੇਰਾ ਪੁੱਤ।
ਆ ਜਾ, ਆ ਜਾ। ਚਲ ਹੋਰ ਬੀਬੀ ਬੈਠੀ ਖਾਈ।
ਚਲੋ ਜੀ, ਛਕੀਏ ਪ੍ਰਸ਼ਾਦਾ।
ਬੀਬੀ ਨੇ ਤਾਂ ਰੋਟੀ ਲਈ ਖਾ, ਆਪਾਂ ਖਾਂਦੇ ਆ। ਉਹ ਸੋਡੀ, ਉਹ ਸੋਡੀ।
ਓਏ ਓਏ ਓਏ, ਦੇਖ ਭਾਂਡੇ ਭਾਂਦੀ।
ਹੁਣ ਹਾਂ ਖਾ ਲੈ।
ਆਇਆ ਨਵਰੀਤ, ਲਿਆ ਮੰਮੀ ਰੋਟੀ।
ਹੁਣ ਇਹਨੂੰ ਨੱਪ ਦੇ, ਹੁਣ ਇਹਨੂੰ ਨੱਪ ਪੁੱਤ, ਹੁਣ ਨੱਪ, ਹੁਣ ਫੁੱਲੂਗੀ ਫਿਰ।
ਲਓ ਜੀ ਦਿਖਾਓ ਸਮਰੀਤ ਕੌਰ। ਹਾਂਜੀ, ਮੈਂ ਤੁਹਾਨੂੰ ਕਹਿ ਰਹੀ ਸੀ ਕਿ ਆਹ ਵਾਲਾ ਜਿਹੜਾ ਸੂਟ ਹੈ ਬਹੁਤ ਜ਼ਿਆਦਾ ਡਿਮਾਂਡ ਕੀਤੀ ਗਈ ਸੀਗੀ ਤੇ ਇਹ ਵਾਲੇ ਵੀ ਬਈ ਦੋ ਦੋ ਸੂਟ ਹੀ ਮਿਲੇ ਅੱਜ ਆਪਾਂ ਨੂੰ। ਤੈਅ ਨਾ ਖੋਲਦੀ ਬੇਟੇ, ਤੈਅ ਨਾ ਖੋਲਦੀ, ਬਸ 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 ਬਸ।
ਕੋਈ ਗੱਲ ਨਹੀਂ।
ਤੈਅ ਮਾਰ ਕੇ ਰੱਖਿਆ ਹੋਇਆ, ਆਪਾਂ ਪਾਰਸਲ ਉਹ ਕਰਨੇ ਆ। ਤੇ ਇਹ ਵਾਲੇ ਸੂਟ ਵੀ ਜਿਹੜੇ ਆਪਣੇ ਦੋਨੋਂ ਅੰਬੀਆਂ ਵਾਲੇ ਪ੍ਰਿੰਟ ਦੇ ਬਹੁਤ ਜ਼ਿਆਦਾ ਮੰਗਵਾਏ ਸੀ ਤੇ ਇਹ ਵੀ ਸੇਲ ਹੋ ਗਏ। ਇੱਕ ਆਪਣੇ ਕੋਲੇ ਬਸ ਆਹ ਸੂਟ ਤੇ ਇਹ ਵੀ ਕੋਈ ਪਿਕਸ ਮੰਗਾ ਰਿਹਾ, ਅਸੀਂ ਪਿਕਸ ਕਰ ਰਹੇ ਸੀਗੇ। ਤੇ ਨਵਰੀਤ ਕਹਿੰਦੀ ਮੰਮਾ ਅੱਜ ਨਹੀਂ ਸੂਟ ਦਿਖਾਉਣੇ? ਹਾਂ ਦਿਖਾ, ਆਪ ਹੀ ਲੱਗੀ ਪਈ ਸੀ। ਹਾਂਜੀ, ਇਹ ਵਾਲੀ ਸ਼ਰਟ ਹੈ ਤੇ ਇਹ ਵਾਲੀ। ਕੋਈ ਨੂੰ ਫਿਰ ਕੀ ਹੈ, ਫਿਰ ਦੇਖ ਦੇਖ ਕੇ ਬੰਦਾ ਸਿੱਖਦਾ ਹੁੰਦਾ ਕੰਮ ਕਰਨੇ। ਆ ਜਾ ਦਿਖਾ, ਕਿਵੇਂ ਕਹੀ ਜਾਂਦਾ ਸੀਗਾ। ਆ ਵੀ ਬਹੁਤ ਸੋਹਣੀ ਸ਼ਰਟ ਹੈ ਬਟਰਫਲਾਈ ਵਾਲੀ ਤੇ ਇਹਦੇ ਨਾਲ ਆਹ ਵਾਲੀ ਬਾਟਮ ਹੈ। ਦਿਖਾਓ ਬੇਟੇ।
ਆ ਵਾਲੀ।
ਹਾਂਜੀ, ਦੱਸੋ ਬੋਲ ਕੇ।
ਕੀ ਦੱਸਾਂ ਹੁਣ ਮੈਂ?
ਦੱਸ ਫਿਰ ਕਿਵੇਂ ਕਹਿ ਰਹੀ ਸੀਗੀ?
Pure cotton.
ਹਾਂ, ਦੀ ਸ਼ਰਟ ਹੈ ਤੇ ਨਾਲ ਇਹਦੇ ਆਹ ਵਾਲੀ ਬਾਟਮ ਹੈ। ਠੀਕ ਹੈ, ਬਸ ਦੋ ਸੂਟ ਰਹਿ ਗਏ ਆਪਣੇ ਕੋਲੇ ਖਾਦੀ ਵਾਲੇ, ਇਹ ਵੀ ਸੇਲ ਹੋ ਗਏ ਤੇ ਬਸ ਇੱਕ ਆਹ ਵਿਚਾਰਾ ਬਚਿਆ ਤੁਰਿਆ ਆ ਰਿਹਾ, ਇਹ ਰਹਿ ਗਿਆ ਇੱਕ ਸੂਟ।
ਆਹਾ, ਇਹਦੇ ਨਾਲ ਆ।
ਹਾਂਜੀ, ਇਹੀ ਦਿਖਾਈ ਜਾਓਗੇ।
ਤੇ ਇੱਕ ਆ ਮੈਨੂੰ ਨਾ,
ਆ ਵੀ ਬਹੁਤ ਸੋਹਣਾ ਬਈ, ਇਦਾਂ ਦੀ ਟਾਈ ਡਾਈ ਵਾਲੀ ਆਹ ਜਿਹੜੇ ਦੋ ਤਿੰਨ ਰੰਗੀ ਲੈਸ ਹੁੰਦੀ ਲਾ ਕੇ ਹਨਾ, ਬਹੁਤ ਸੋਹਣਾ ਸੂਟ ਰੈਡੀ ਹੋਊਗਾ।
ਇਹ ਮੈਨੂੰ ਨਾ ਆਹ ਵਾਲਾ ਜਿਹੜਾ ਹੈਗਾ ਨਾ, ਮੈਨੂੰ ਰੇਨਬੋ ਨੂੰ ਲੱਗਿਆ, ਪਰ ਰੇਨਬੋ ਦੇ ਵਿੱਚ ਨਾ ਆਹ ਵਾਲਾ ਕਲਰ ਹੁੰਦਾ।
ਹਾਂਜੀ, ਅੱਛਾ, ਇਹ ਰੇਨਬੋ ਆ। ਇਹ ਆਪਣਾ ਬਸ ਲਾਸਟ ਸੂਟ ਰਹਿ ਗਿਆ, ਗਿਆ ਇਹ ਸੂਟ ਵੀ।
ਮੰਮਾ ਜੀ, ਆਹ ਵਾਲਾ ਰੇਨਬੋ ਦੇ ਵਿੱਚ ਕਲਰ ਹੁੰਦਾ।
ਹਾਂਜੀ, ਹੂੰ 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 ਚਲੋ ਜੀ, ਮੈਂ ਹੁਣ ਭਾਂਡੇ ਮਾਂਜ ਕੇ ਆਵਾਂ। ਮੈਂ ਕਿਸੇ ਭੈਣ ਨੂੰ ਸਾਰੇ ਨਾ ਇਕੱਠੇ ਕਰਕੇ ਬੇਟੇ ਆ ਤੇ ਆ ਤਿੰਨੇ ਸੂਟ ਰੱਖ ਦੇ, ਉਹ ਤਾਂ ਆਪਾਂ ਪਾਰਸਲ ਹੀ ਕਰਨੇ ਆ ਕੱਲ ਨੂੰ, ਠੀਕ ਹੈ? ਉਹ ਨਾ ਛੇੜੀ, ਬਸ ਆਹ ਵਾਲੇ ਰੱਖ ਦੇ। ਨਵਰੀਤ ਵੀ ਸਿੱਖ ਗਈ ਬੀਬੀ, ਨਵਰੀਤ ਵੀ ਸੂਟਾਂ ਬਾਰੇ ਸਿੱਖ ਗਈ ਦੇਖ ਦੇਖ ਕੇ, ਕੱਲੀ ਲੱਗੀ ਪਈ ਹੈਗੀ ਨਵਰੀਤ, ਦੇਖ ਦੇਖ ਕੇ ਮੈਂ ਕਿਹਾ ਲੱਗੀ ਪਈ ਹੈ। ਹਾਂਜੀ, ਇਹ ਪਿਓਰ ਕਾਟਨ ਦਾ ਹੈ, ਇਹ ਸ਼ਰਟ ਹੈ, ਇਹ ਬਾਟਮ ਹੈ, ਦੇਖ ਦੇਖ ਕੇ ਲੱਗੀ ਪਈ ਹੈ। ਚਲੋ ਜੀ, ਕਰੀਏ ਭਾਂਡੇ ਸਾਫ਼ ਤੇ ਦੁੱਧ ਰੱਖੀਏ ਇੱਧਰ ਗਰਮ ਕਰਨਾ। ਹਾਂਜੀ, ਕੰਮ ਕਾਰ ਆਪਾਂ ਨਿਬੇੜ ਲਏ ਸੀ। ਕੰਮ ਕਾਰ ਨਿਬੇੜਨ ਤੋਂ ਬਾਅਦ ਨਾ ਇੱਕਦਮ ਜੇ ਬਸ ਦਿਮਾਗ ਦੇ ਵਿੱਚ ਆਇਆ ਕਿ ਆਪਾਂ ਲਾਈਵ ਹੋਈਏ। YouTube 'ਤੇ ਕਦੇ ਲਾਈਵ ਨਹੀਂ ਹੋਏ ਸੀਗੇ ਤੇ ਬੈਠੇ ਬੈਠੇ ਬਸ ਇਹਦਾ ਗੇਮ ਖੇਡੀ ਜਾਂਦੇ ਸੀਗੇ ਬੱਚੇ ਤੇ ਇਹਦੇ ਡੈਡੀ, ਤੇ ਮੈਂ ਕਿਹਾ ਚੱਲ ਆਪਾਂ ਦੇਖਦੇ ਅੱਜ ਕੋਈ ਭੈਣ ਭਰਾ ਜੁੜਦਾ ਕਿ ਨਹੀਂ, ਪਰ ਬਹੁਤ ਸਾਰੇ ਭੈਣ ਭਰਾ ਜੁੜੇ ਜੋ ਕਿ ਆਪਣੇ ਬਲੌਗ ਦੇਖਦੇ ਨੇ ਡੇਲੀ ਹਨਾ। ਸਾਰਿਆਂ ਨੇ ਬਹੁਤ ਸੋਹਣੀ ਸੋਹਣੀ ਵਧੀਆ ਆਪਾਂ ਗੱਲਾਂ ਬਾਤਾਂ ਕੀਤੀਆਂ ਤੇ ਅੱਧਾ ਪੌਣਾ ਘੰਟਾ ਆਪਾਂ ਲਾਈਵ ਆਏ ਸੀ। ਕੁਛ ਭੈਣਾਂ ਨੂੰ ਹਨਾ ਉਹ ਉਲਾਂਭਾ ਵੀ ਦੇਣਗੇ ਕਿ ਤੁਸੀਂ ਸਾਨੂੰ ਦੱਸਿਆ ਨਹੀਂ ਲਾਈਵ ਆਈ ਸੀ, ਬਟ ਮਾਈਂਡ 'ਚ ਹੀ ਹੈ ਨਹੀਂ ਸੀ ਪਹਿਲਾਂ, ਇੱਕਦਮ ਜੇ ਪਲਾਨ ਬਣ ਗਿਆ। ਤੇ ਲਓ ਜੀ, ਇਸ ਦੇ ਨਾਲ ਹੀ ਹੁਣ ਆਪਾਂ ਆਪਣੇ ਬਲੌਗ the and ਕਰਦੇ ਹਾਂ। ਮਿਲਾਂਗੇ ਆਪਾਂ ਨੈਕਸਟ ਬਲੌਗ ਦੇ ਨਾਲ। ਜੇਕਰ ਤੁਹਾਨੂੰ ਸਾਡੇ ਬਲੌਗ ਵਧੀਆ ਲੱਗਦੇ ਨੇ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ, ਬੈਲ ਆਈਕਨ ਵੀ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੇ ਬਲੌਗ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਤੇ ਸੋਹਣੇ ਸੋਹਣੇ ਬਲੌਗ ਹੈ ਤੁਸੀਂ ਇੰਜੋਏ ਕਰ ਸਕੋ।
ਜੋ ਕਰ ਜੋ ਕਰ ਜੋ।